ਓਏ ਹਾੜ ਮਹੀਨਾ ਜ਼ਾਲਮ ਵੀਰੋ, ਜੱਟ ਨੇ ਪਾਣੀ ਕਿਆਰ ਨੂੰ ਲਾਇਆ, ਗਿੱਲੀ ਧਰਤੀ ਸਿੱਟਿਆ ਵੜੇਵਾਂ, ਫੇਰ ਹਰਾ ਹੋ ਆਇਆ। ਦਿਨ ਪੈ ਕੇ ਫਲ ਫੁੰਮਣ ਲੱਗ ਗਿਆ, ਇਕੱਠੀਆਂ ਹੋ ਕੇ ਆਈਆਂ ਸਹੇਲੀਆਂ। ਹੱਥ ਸਖੀਆਂ ਨੇ ਪਾਇਆ, ਚੁੱਕ ਕੇ ਸਿੱਟਿਆ ਪੇਚ ਤੇ ਵੇਲਣ ਨਾਲ ਬੁਲਾਇਆ। ਉਥੋਂ ਲੈ ਗਿਆ ਚੱਕ ਕੇ ਤੇਲੀ, ਤਾੜੇ ਨਾਲ ਭੁੰਜਾਇਆ। ਬਹਿ ਕੇ ਵੱਟੀਆਂ ਪੂਣੀਆਂ, ਚਰਖਾ ਸ਼ੌਂਕ ਨਾਲ ਡਾਹਿਆ, ਕੱਤ ਕੇ ਗਲੋਟੇ ਭਰੀਆਂ ਕੱਤਣੀਆਂ, ਗੁੜੋਂ ਸੂਤ ਬਣਾਇਆ। ਅੱਟੀਆਂ ਟੇਰ ਕੇ ਨੜੇ ਬਣਾ ਲਏ, ਤਾਣਾ ਬਾਗੀਂ ਲਾਇਆ। ਤਾਣਾ ਤਣਦੀਆਂ ਦੋ ਮੁਟਿਆਰਾਂ ਸ਼ੌਂਕ ਨਾਲ ਤਣਵਾਇਆ। ਉਥੋਂ ਵੀਰ ਨੂੰ ਲੈ ਗਿਆ ਜੁਲਾਹਾ, ਬਿਨ ਬਾਰੀ ਚੜਵਾਇਆ। ਕੁੱਚਾਂ ਨਾਲ ਤਾਂ ਪਿੰਡਾ ਚੇੜਤਾ, ਹੱਥੀਆਂ ਨਾਲ ਸੁਹਾਇਆ। ਉਥੋਂ ਵੀਰ ਨੂੰ ਲੈ ਗਿਆ ਲਲਾਰੀ, ਵਿੱਚ ਰੰਗ ਦੇ ਰੰਗਵਾਇਆ। ਪਜਾਮਾ ਬਣਾਉਣ ਦੀ ਵਿਉਂਤ ਬਣਾ ਲਈ, ਦਰਜੀ ਘਰੇ ਬੁਲਾਇਆ। ਕੱਟ ਦਰਜੀ ਨੇ ਕਰੀਆਂ ਲੀਰਾਂ, ਫੇਰ ਸਬੂਤ ਬਣਾਇਆ। ਐਨੇ ਦੁੱਖ ਦੇ ਨਾਲ ਵੀਰ ਨੂੰ ਨਵੇਂ ਜਨਮ ਵਿੱਚ ਆਇਆ, ਨਾਲ ਮਸ਼ੂਕਾਂ ਦੇ ਰੱਬ ਨੇ ਮੇਲ ਕਰਾਇਆ ਨਾਲ।